ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀ ਵੱਡੀ ਰਾਹਤ। ਪੰਜਾਬ ਵਿੱਚ ਰਜਿਸਟਰੀਆਂ ਕਰਵਾਉਣ ਵਾਲਿਆਂ ਦੇ ਲਈ ਜ਼ਰੂਰੀ ਖਬਰ।
ਤੇ ਘਰੇ ਬੈਠ ਕੇ ਵੀ ਰਜਿਸਟਰੀ ਲਿਖ ਸਕਦਾ ਆਪਦੇ ਆਪ। ਇੱਥੇ ਆ ਕੇ ਅਸੀਂ ਇੱਥੇ ਹੁਣ ਡੀਡ ਰਾਈਟਰ ਹੈ, ਇੱਕ ਐਡਵੋਕੇਟ।
ਕਨਸਟੀਚੁਐਂਸੀ ਖੰਨਾ ਵਿਖੇ ਅੱਜ ਖੰਨੇ ਦੀ ਤਹਿਸੀਲ ਵਿਖੇ ਅਸੀਂ ਬੈਠੇ ਹਾਂ, ਜਿੱਥੇ ਅੱਜ ਅਸੀਂ ਜੋ ਸਾਡੀ ਈ ਰਜਿਸਟਰੀ ਹੈ ਜਿਹੜੀ।
ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ 'ਚ ਇਹ ਸ਼ੁਰੂ ਕੀਤਾ ਹੈ, ਲੋਕਾਂ ਦੀ ਸਹੂਲਤ ਲਈ ਬਹੁਤ ਵਧੀਆ ਇੱਕ ਉਪਰਾਲਾ ਹੈ।
ਤਰਨਵੀਰ ਸੋਹਨ ਜੀ ਨੇ ਜੋ ਅੱਜ ਈਜ਼ੀ ਰਜਿਸਟਰੀ ਦਾ ਉਦਘਾਟਨ ਕੀਤਾ, ਇਸ ਦੇ ਨਾਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਲੋਕਾਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀ ਵੱਡੀ ਰਾਹਤ। ਪੰਜਾਬ ਵਿੱਚ ਰਜਿਸਟਰੀਆਂ ਕਰਵਾਉਣ ਵਾਲਿਆਂ ਦੇ ਲਈ ਜ਼ਰੂਰੀ ਖਬਰ। ਪੰਜਾਬ ਵਿੱਚ ਈਜੀ ਰਜਿਸਟਰੀ ਦੀ ਹੋਈ ਸ਼ੁਰੂਆਤ।
ਤਨਵੀਰ ਕੌਰ ਹੈ, ਤਹਿਸੀਲਦਾਰ ਇੱਥੇ। ਤੇ ਇਹ ਹੁਣ ਨਵਾਂ ਪੋਰਟਲ ਜਿਹੜਾ ਆਪਣੇ ਗਵਰਨਮੈਂਟ ਨੇ ਸ਼ੁਰੂ ਕੀਤਾ, ਈਜ਼ੀ ਰਜਿਸਟ੍ਰੇਸ਼ਨ, ਇਹਦੇ 'ਚ ਜਾ ਕੇ ਹੁਣ ਸਿਟੀਜ਼ਨ ਆਪਦੇ ਘਰੇ ਬੈਠ ਕੇ ਵੀ ਰਜਿਸਟਰੀ ਲਿਖ ਸਕਦਾ ਆਪਦੇ ਆਪ। ਇੱਥੇ ਆ ਕੇ ਅਸੀਂ ਇੱਥੇ ਹੁਣ ਡੀਡ ਰਾਈਟਰ ਹੈ, ਇੱਕ ਐਡਵੋਕੇਟ ਬੈਠੇ ਨੇ ਤੇ ਇੱਕ ਆਪਣੇ ਕਾਨੂੰਗੋ ਪਟਵਾਰੀ ਸਾਹਿਬ ਬੈਠੇ ਨੇ। ਤੇ ਇੱਥੇ ਆ ਕੇ ਵੀ ਉਹਨਾਂ ਨੂੰ ਫੈਸਿਲਿਟੀ ਹੈ ਕਿ ਉਹ ਇੱਥੇ ਆਪਣੇ ਕੋਲ ਆਉਣਗੇ ਤੇ ਇੱਥੇ ਵੀ ਰਜਿਸਟਰੀ ਲਿਖਾਈ ਜਾ ਸਕਦੀ ਹੈ। ਤੇ ਇਹਦੇ 'ਚ ਬਹੁਤ ਈਜ਼ੀ ਹੋ ਗਿਆ, ਜਿਹੜਾ ਫਾਰਮੈਟ ਹੈ ਉਹ ਆਲਰੇਡੀ ਇਹਦੇ ਵਿੱਚ ਬਣਿਆ ਹੋਇਆ। ਤੇ ਉਹਨਾਂ ਨੂੰ ਮਤਲਬ ਜਿਵੇਂ ਹੁੰਦਾ ਸੀ ਅੱਗੇ ਲੈਂਗੁਏਜ ਦੀ ਪ੍ਰੋਬਲਮ ਸੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਸਿਰਫ ਆਪਦਾ ਨਾਮ ਫੀਡ ਕਰਨਾ, ਜੋ ਵੀ ਡਿਟੇਲਸ ਉਹ ਇੱਥੇ ਆਪਣੇ ਆਟੋਮੈਟਿਕ ਆਉਣਗੇ, ਆਧਾਰ ਕਾਰਡ ਨੰਬਰ, ਫਾਦਰਸ ਨੇਮ, ਖੇਵਟ ਨੰਬਰ, ਉਹ ਸਾਰਾ ਮਤਲਬ ਸਿਟੀਜ਼ਨ ਲਈ ਈਜ਼ੀ ਹੋ ਗਿਆ, ਉਹ ਆਪਣੇ ਆਪ ਵੀ ਫੀਡ ਕਰ ਸਕਦਾ ਹੈ। ਬਾਕੀ ਇੱਥੇ ਤਾਂ ਫੈਸਿਲਿਟੀ ਹੈ ਹੀ, ਜੇ ਇੱਥੇ ਆਉਂਦੇ ਹੋ ਇੱਥੇ ਫੀਡ ਹੁੰਦੀ ਉਹਨਾਂ ਦੀ ਰਜਿਸਟਰੀ ਇੱਥੋਂ ਹੀ। ਇਹ ਜਦੋਂ ਇਹ ਪਾ ਦਿੰਦੇ ਆ ਸਾਡੇ ਸੌਫਟ ਉੱਥੇ ਪੋਰਟਲ 'ਤੇ, ਉਹ ਸਾਡੇ ਕੋਲ ਆ ਜਾਂਦੀ ਹੈ। ਫਿਰ ਆ ਸਾਡੇ ਕੋਲ ਅਠਤਾਲੀ ਆਵਰਸ ਹੈ ਉਹਨੂੰ ਅਪਰੂਵ ਕਰਨ ਲਈ, ਜਾਂ ਜੇ ਕੋਈ ਡਾਕੂਮੈਂਟ ਘੱਟ ਵੱਧ ਹੈ ਤਾਂ ਅਸੀਂ ਉਹ ਉਹਨਾਂ ਨੂੰ ਮੈਸੇਜ ਪਾ ਸਕਦੇ ਕਿ ਆਹ ਡਾਕੂਮੈਂਟ ਅਟੈਚ ਕਰ ਦਿਓ। ਫਿਰ ਉਹ ਡਾਕੂਮੈਂਟ ਅਟੈਚ ਹੋ ਕੇ ਫਿਰ ਸਾਡੇ ਪੋਰਟਲ 'ਚ ਆਊਗੀ, ਫਿਰ ਉਹ ਮਨਜ਼ੂਰ ਹੋ ਜਾਊਗੀ। ਤੇ ਇਹਦਾ ਫਾਇਦਾ ਇਹ ਹੈ ਕਿ ਜਦੋਂ ਅੱਗੇ ਸਿਟੀਜ਼ਨ ਰਜਿਸਟਰੀ ਕਰਾਉਣ ਆਉਂਦਾ ਸੀ, ਅਸੀਂ ਕਈ ਵਾਰੀ ਹੁੰਦਾ ਸੀ ਕਿ ਤੁਹਾਡਾ ਡਾਕੂਮੈਂਟ ਘੱਟ ਹੈ, ਫਿਰ ਉਹਨਾਂ ਨੂੰ ਦੁਬਾਰਾ ਜਾਣਾ ਪੈਂਦਾ ਸੀ, ਉਹਨਾਂ ਦੀ ਪਾਰਟੀਆਂ ਆਈਆਂ ਹੁੰਦੀਆਂ ਸੀ, ਥੋੜ੍ਹੀ ਜਿਹੀ ਉਹਨਾਂ ਨੂੰ ਹਰਾਸਮੈਂਟ ਹੁੰਦੀ ਸੀ ਕਿ ਟਾਈਮ ਵੇਸਟ ਹੋ ਰਿਹਾ। ਬਟ ਇਹਦੇ 'ਚ ਉਹਨਾਂ ਦੀ ਰਜਿਸਟਰੀ ਆਲਰੇਡੀ ਅਪਰੂਵ ਹੋਊਗੀ। ਜਿਸ ਦਿਨ ਉਹ ਅਪਾਇੰਟਮੈਂਟ ਲੈ ਕੇ ਫੋਟੋ ਕਰਾਉਣ ਆਉਣਗੇ, ਉਦੋਂ ਉਹਨਾਂ ਦੀ ਮਤਲਬ ਕੋਈ ਉਹ ਨਹੀਂ ਹੈ ਕਿ ਕੋਈ ਆਬਜੈਕਸ਼ਨ ਨਹੀਂ ਉਦੋਂ ਬਾਅਦ ਲੱਗ ਸਕਦਾ ਕੁਛ ਨਹੀਂ, ਸਿੱਧੀ ਉਹਨਾਂ ਦੀ ਫੋਟੋ ਹੋਊਗੀ ਤੇ ਰਜਿਸਟਰੀ ਹੋ ਜਾਏਗੀ।
ਕਿਸੇ ਹੋਰ ਸ਼ਹਿਰ ਦੀ ਰਜਿਸਟਰੀ ਹੋ ਸਕਦੀ ਹੈ ਖੰਨੇ ਜੀ ਮੈਡਮ?
ਹਾਂਜੀ, ਇੱਥੇ ਮਤਲਬ ਆਪਣੇ ਲੁਧਿਆਣਾ ਜ਼ਿਲ੍ਹੇ ਦੀ ਹੋ ਸਕਦੀ ਹੈ, ਮਤਲਬ ਜ਼ਿਲ੍ਹੇ 'ਚ ਕੋਈ ਵੀ ਲੁਧਿਆਣਾ ਵੈਸਟ ਦੀ ਹੈ ਜਾਂ ਪਾਇਲ ਦੀ ਹੈ, ਉਹ ਰਜਿਸਟਰੀ ਇੱਥੇ ਹੋ ਸਕਦੀ ਹੈ ਤੇ ਇੱਥੋਂ ਦੀ ਰਜਿਸਟਰੀ ਉੱਥੇ ਹੋ
ਓਕੇ।
ਜਿਹੜਾ ਆਂਦਾ ਤਾਂ ਕੀ ਚਾਰਜ ਲੱਗੂ?
ਸਕਦੀ ਹੈ। ਹਾਂਜੀ,
ਸਰਕਾਰੀ ਫੀਸ ਕਿੰਨੀ ਹੈ?
ਸਰਕਾਰੀ ਫੀਸ ਇੱਥੇ ਇੱਥੇ ਲਿਖਣ ਦੀ ਤਾਂ ਸਾਢੇ ਪੰਜ ਸੌ ਹੈ ਜੋ ਇੱਥੇ ਲਿਖਵਾਉਣਗੇ। ਬਾਕੀ ਤਾਂ ਜੋ ਕਲੈਕਟਰ ਰੇਟ ਹੈ, ਜੋ ਆਪਣੀਆਂ ਫੀਸਾਂ ਹੈਗੀਆਂ ਰਜਿਸਟ੍ਰੇਸ਼ਨ ਫੀਸ ਵਗੈਰਾ, ਉਹੀ ਬਸ ਨੋਮੀਨਲ ਚਾਰजेस ਨੇ।
ਜਿਹੜੀ ਮੈਡਮ ਪਹਿਲਾਂ ਇੱਕ ਪਰਸੈਂਟ ਦੀ ਫੀਸ ਲੈਂਦੇ ਸੀ, ਉਹਦੇ ਬਾਰੇ ਕੀ ਵਿਚਾਰ ਹੈ ਤੁਹਾਡਾ? ਉਹ ਲੈਣਗੇ ਹੁਣ ਜੀ?
ਨਹੀਂ, ਉਹ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਜੋ ਸਰਕਾਰੀ ਫੀਸ ਹੈਗੀ, ਉਹ ਲੱਗਣੀ ਹੈ। ਬਟ ਅੱਗੇ ਜੇ ਕੋਈ ਉਹਨਾਂ ਨੂੰ ਵਸੀਕਾ ਨਵੀਸ ਜਾਂ ਜੋ ਉਹਨਾਂ ਦੀ ਉੱਥੇ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਤੋਂ ਪੈਸੇ ਜ਼ਿਆਦਾ ਲਿੱਤੇ ਜਾਂਦੇ ਕੁਝ, ਉਹ ਸਾਰਾ ਪ੍ਰੋਸੀਜਰ ਖਤਮ ਹੈ। ਇਹ ਤਾਂ ਨੋਮੀਨਲ ਚਾਰजेस ਨੇ ਜੋ ਹੈਗੇ ਆ।
ਮੀਡੀਏਟਰ ਵਿੱਚ ਕੋਈ ਨਹੀਂ, ਮੀਡੀਏਟਰ ਕੋਈ ਨਹੀਂ ਰਹੇਗਾ ਵਿੱਚ ਜੀ ਹੁਣ?
ਨਹੀਂ, ਜੇ ਇੱਥੇ ਲਿਖਾਣਗੇ ਕੋਈ ਮੀਡੀਏਟਰ ਨਹੀਂ, ਇੱਥੇ ਸਾਡੇ ਲਿਖਣ ਵਾਲੇ ਬੈਠੇ ਲਿਖਣਗੇ, ਸਿੱਧੀ ਸਾਡੇ ਕੋਲ ਜਾਊਗੀ।
ਬੰਦਾ ਅਪਾਇੰਟਮੈਂਟ ਲੈ ਕੇ ਆਊਗਾ ਤੇ ਫੋਟੋ ਹੋ ਜਾਊ।
ਤੇ ਮੈਡਮ, ਜਿਹੜੀ ਪਹਿਲਾਂ ਬਾਹਰੋਂ ਲਿਖਵਾਉਂਦੇ ਸੀ, ਉਹ ਵੀ ਐਕਸੈਪਟੇਬਲ ਹੋਊ ਹਲੇ?
ਹਾਂ, ਉਹ ਅਸੈਪਟੇਬਲ ਹੈ ਕਿਉਂਕਿ ਬੰਦਾ ਆਪਦੇ ਘਰੇ ਬੈਠੇ ਵੀ ਲਿਖ ਸਕਦਾ ਹੈ ਤਾਂ ਰਜਿਸਟਰੀ ਪੇਮੈਂਟ ਸਾਰੀ ਆਨਲਾਈਨ ਹੋਣੀ ਹੈ। ਤੇ ਜੇ ਹੁਣ ਬਾਹਰੋਂ ਵੀ ਉਹ ਲਿਖਵਾ ਕੇ ਲੈ ਕੇ ਆਉਂਦੇ ਤਾਂ ਉਹ ਸਿੱਧੀ ਸਾਡੇ ਪੋਰਟਲ 'ਚ ਆਉਂਦੀ ਹੈ, ਫਿਰ ਉਹ ਅਸੀਂ ਉੱਥੋਂ ਮਨਜ਼ੂਰ ਕਰਦੇ ਹਾਂ ਉਹਨੂੰ, ਫਿਰ ਉਹ ਪ੍ਰਿੰਟ ਕਢਾ ਕੇ ਅਪਾਇੰਟਮੈਂਟ ਲੈ ਕੇ ਆਉਂਦੇ।
ਠੀਕ ਹੈ।
ਬਾਹਰ ਵਾਲੀ ਤੁਹਾਡੇ ਕੋਲ ਆਊਗੀ ਪੋਰਟਲ 'ਚ ਜਿਹੜੀ ਬਾਹਰ?
ਹਾਂਜੀ, ਉਹ ਵੀ ਆਊਗੀ ਪੋਰਟਲ 'ਚ ਤਾਂ ਉਹ ਵੀ ਆਏਗੀ। ਉਹ ਸਿਟੀਜ਼ਨ ਦੀ ਮਰਜ਼ੀ ਹੈ, ਉਹਨਾਂ ਨੇ ਇੱਥੇ ਲਿਖਾਣੀ ਹੈ, ਘਰੇ ਬੈਠ ਕੇ ਲਿਖਾਣੀ ਹੈ ਕਿ ਬਾਹਰੋਂ ਲਿਖਵਾਣੀ ਹੈ, ਸਾਰਾ ਕੁਝ ਪੋਸੀਬਲ ਹੈ।
ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਮੈਂ ਆਪਣੀ ਕਨਸਟੀਟੂਐਂਸੀ ਖੰਨਾ ਵਿਖੇ, ਅੱਜ ਖੰਨੇ ਦੀ ਤਹਿਸੀਲ ਵਿਖੇ ਅਸੀਂ ਬੈਠੇ ਹਾਂ, ਜਿੱਥੇ ਅੱਜ ਅਸੀਂ ਜੋ ਸਾਡੀ ਈ ਰਜਿਸਟਰੀ ਹੈ ਜਿਹੜੀ ਈਜ਼ੀ ਰਜਿਸਟਰੀ, ਈਜ਼ੀ ਰਜਿਸਟਰੀ ਦੇ ਅੱਜ ਜਿਹੜਾ ਪੋਰਟਲ ਦੀ ਅਸੀਂ ਜਾਣੀ ਕਿ ਖੰਨੇ ਦੇ ਵਿੱਚ ਅੱਜ ਸ਼ੁਰੂਆਤ ਕਰਨ ਆਏ ਹਾਂ। ਜਿਵੇਂ ਤੁਸੀਂ ਸਾਰੇ ਜਣਿਆਂ ਨੇ ਉਰੇ ਦੇਖਿਆ ਕਿ Department of Revenue, Government of Punjab ਜਿਹੜਾ ਹੈ, ਇਹਨਾਂ ਦੀ ਇਹ ਪੋਰਟਲ ਹੈ, ਜਿਹੜਾ ਪੋਰਟਲ ਦੇ ਉੱਤੇ ਜਾ ਕੇ ਇਹ ਸਾਰੀ ਰਜਿਸਟਰੀ, ਜਿਵੇਂ ਕਿ ਮੇਰੇ ਤੋਂ ਪਹਿਲਾਂ ਤੁਹਾਨੂੰ ਐਸਡੀਐਮ ਸਾਹਿਬ ਨੇ ਤੇ ਤਹਿਸੀਲਦਾਰ ਸਾਹਿਬ ਨੇ ਦੋਨਾਂ ਨੇ ਦੱਸਿਆ, ਸਮਝਾਉਣਾ ਕਰਿਆ ਕਿ ਵੀ ਕਿਵੇਂ ਕਿਵੇਂ ਆਪਾਂ ਇਹਦੇ ਤੇ ਕਰ ਸਕਦੇ ਹਾਂ। ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਜਿਸ ਦਿਨ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਇੱਕੋ ਟੀਚਾ ਸੀ, ਇੱਕੋ ਵਿਸ਼ਵਾਸ ਹੈ ਲੋਕਾਂ ਦਾ ਕਿ ਇਹ ਸਰਕਾਰ ਦੇ ਆਉਣ ਦੇ ਨਾਲ ਸਾਡੀ ਖੱਜਲ ਖੁਆਰੀ ਹੈ ਜਿਹੜੀ, ਸਾਡੀ ਜੇਬਾਂ ਦੀ ਲੁੱਟ ਖੋਹ ਹੈ ਜਿਹੜੀ, ਉਹ ਬੰਦ ਹੋਊਗੀ। ਉਸੇ ਦਾ ਨਤੀਜਾ ਹੈ ਕਿ ਸਾਨੂੰ ਇਹ ਜਦੋਂ ਸ਼ਿਕਾਇਤਾਂ ਰੋਜ਼ ਮਿਲਦੀਆਂ ਸੀ ਕਿ ਤਹਿਸੀਲਾਂ ਦੇ ਵਿੱਚ ਪੈਸੇ ਲੱਤੇ ਜਾਂਦੇ ਨੇ, ਰਿਸ਼ਵਤਾਂ ਲੱਤੀਆਂ ਜਾਂਦੀਆਂ ਜੀ, ਉਹ ਉਹ ਖੱਜਲ ਖੁਆਰੀਆਂ ਹੁੰਦੀਆਂ ਜੀ, ਲੰਬੇ ਲੰਬੇ ਲਾਈਨਾਂ 'ਚ ਲੱਗਣਾ ਪੈਂਦਾ ਜੀ, ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਇਹ ਐਡਾ ਵੱਡਾ ਜਾਣੀ ਕਿ ਜਿਹੜਾ ਇਹ ਮਤਲਬ ਕਿ ਇਹਦੇ 'ਚ ਰਿਫਾਰਮ ਕੀਤਾ, ਚੇਂਜ ਕੀਤਾ। ਔਰ ਇਸ ਤੋਂ ਬਾਅਦ ਚੋਂ ਹੁਣ ਕਿਸੇ ਵੀ ਬੰਦੇ ਨੂੰ ਆਪਣੀ ਜੇਬ ਤੇ ਡਾਕਾ ਮਰਾਉਣ ਦੀ ਜ਼ਰੂਰਤ ਨਹੀਂ। ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਬੈਠਾ ਹਾਂ, ਪਿੱਛੇ ਸਾਡੇ ਸੀਐਮ ਸਾਹਿਬ ਦੀ ਆਨਰੇਬਲ ਦੇਖੋ ਤੁਸੀਂ ਫੋਟੋ ਲੱਗੀ ਦੇਖ ਸਕਦੇ ਹੋ। ਇਹਦੇ ਨਾਲ ਅਸੀਂ ਬੋਰਡ ਤੇ ਵੀ ਲਿਖਿਆ ਈਜ਼ੀ ਰਜਿਸਟਰੀ। ਤੁਸੀਂ ਉਰੇ ਆ ਕੇ ਵੀ ਆਪਣੀ ਰਜਿਸਟਰੀ ਲਿਖਾ ਸਕਦੇ ਹੋ, ਜਿਹੜੇ ਡਾਕੂਮੈਂਟ ਆ ਪ੍ਰੋਵਾਈਡ ਕਰਾ ਸਕਦੇ ਹੋ। ਤੁਸੀਂ ਬਾਹਰੋਂ ਵੀ ਜਿਹੜੀ ਲਿਖਾਓਗੇ ਰਜਿਸਟਰੀ, ਉਹ ਵੀ ਆ ਕੇ ਅਲਟੀਮੇਟਲੀ ਇਸ ਪੋਰਟਲ ਤੇ ਹੀ ਆਨਲਾਈਨ ਹੋਣੀ ਹੈ। ਇਹ ਇੱਕ ਵਾਰ ਓਬਜੈਕਸ਼ਨ ਲਾਣਗੇ ਵੀ ਤੁਹਾਡੇ ਜਿਹੜੇ ਡਾਕੂਮੈਂਟਸ ਨੇ, ਇਹ ਡਾਕੂਮੈਂਟਸ ਦੀ ਕਮੀ ਹੈ, ਇਹ ਡਾਕੂਮੈਂਟ ਸਾਡੇ ਕੋਲ ਪਹੁੰਚਦੇ ਕਰੋ। ਪਰੰਤੂ ਜਦੋਂ ਇੱਕ ਵਾਰ ਇਹਨਾਂ ਵੱਲੋਂ ਡਾਕੂਮੈਂਟਸ ਸਾਰੇ ਕਲੀਅਰ ਹੋ ਗਏ, ਜਿਹੜੇ ਜ਼ਰੂਰੀ ਡਾਕੂਮੈਂਟਸ ਨੇ ਉਹ ਕੰਪਲੀਟ ਹੋ ਗਏ, ਉਸ ਤੋਂ ਬਾਅਦ 'ਚੋਂ ਜਿਹੜਾ ਇਹਨਾਂ ਨੂੰ ਅਪੁਆਇੰਟਮੈਂਟ ਦੇ ਬੇਸ ਤੇ ਜਿਹੜਾ ਟਾਈਮ ਦਿੱਤਾ ਜਾਊਗਾ, ਉਸ ਦਿਨ ਆ ਕੇ ਇਹਨਾਂ ਨੂੰ ਦਸ ਮਿੰਟ ਵੀ ਉਡੀਕਣ ਦੀ ਜ਼ਰੂਰਤ ਨਹੀਂ ਹੈ, ਆ ਕੇ ਸਿੱਧੀ ਆਪਣੀ ਰਜਿਸਟਰੀ ਕਰਾ ਕੇ ਬੜੇ ਮਾਣ ਦੇ ਨਾਲ, ਇੱਜ਼ਤ ਦੇ ਨਾਲ ਉਹ ਰਜਿਸਟਰੀ ਕਰਵਾ ਕੇ ਜਾ ਸਕਦੇ ਨੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ।
ਬਹੁਤ ਲੰਬੇ ਸਮੇਂ ਦੀ ਛਿਹੱਤਰ ਸਾਲ ਦਾ ਗੰਦ ਪਾਇਆ ਹੋਇਆ ਸੀ ਇਹਨਾਂ ਨੇ। ਉਰੇ ਅਕਾਲੀ ਤੇ ਭਾਜਪਾ ਦੀਆਂ ਸਰਕਾਰਾਂ ਵੀ ਲੋਕਾਂ ਨੇ ਦੇਖੀਆਂ, ਕਹਿੰਦੇ ਜੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜੀ। ਉਰੇ ਇੰਡੀਪੈਂਡੈਂਟ ਕਾਂਗਰਸ ਦੀਆਂ ਸਰਕਾਰਾਂ ਵੀ ਹੰਢਾ ਕੇ ਦੇਖੀਆਂ, ਪਰੰਤੂ ਤਹਿਸੀਲ ਦੇ ਵਿੱਚ ਜੋ ਰਿਸ਼ਵਤਖੋਰੀ ਦਾ ਧੰਦਾ, ਜੋ ਗੰਦ, ਲੰਬੀਆਂ ਲੰਬੀਆਂ ਲਾਈਨਾਂ, ਖੱਜਲ ਖੁਆਰੀ ਜੋ ਹੁੰਦੀ ਸੀ, ਉਹਨੂੰ ਸਦਾ ਲਈ ਇਹਨੂੰ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ, ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੁੱਕੇ ਨੇ। ਇਹਦੇ ਨਾਲ ਲੱਖਾਂ ਲੋਕਾਂ ਨੂੰ ਇੱਥੇ ਜਿੱਥੇ ਰਾਹਤ ਮਿਲੂਗੀ, ਜੇਬਾਂ ਤੇ ਡਾਕੇ ਪੈਣੇ ਬਚਣਗੇ। ਇੱਕ ਇਹ 'ਚ ਖੁਸ਼ਖਬਰੀ ਦੀ ਗੱਲ ਹੋਰ ਵੀ ਮੈਂ ਦੱਸਣੀ ਚਾਹੁੰਦਾ। ਅੱਗੇ ਖੰਨੇ ਦੀ ਰਜਿਸਟਰੀ ਸਿਰਫ ਖੰਨੇ 'ਚ ਹੋ ਸਕਦੀ ਸੀ, ਹੁਣ ਖੰਨੇ ਦੀ ਰਜਿਸਟਰੀ ਹੈ ਜਿਹੜੀ ਉਹ ਪੂਰੇ, ਜਿਵੇਂ ਮੇਰੇ ਤੋਂ ਪਹਿਲਾਂ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਰਜਿਸਟਰੀ ਆ, ਹੁਣ ਆਪਾਂ ਆਪਣੇ ਏਰੀਏ, ਇਹਦਾ ਏਰੀਆ ਦੱਸਤਾ, ਜਿਹਦੇ ਵਿੱਚ ਖੰਨਾ, ਸਮਰਾਲਾ ਵੀ ਮੈਨੂੰ ਲੱਗਦਾ, ਪੈਲ, ਇੱਥੇ ਲੁਧਿਆਣਾ ਵੈਸਟ ਤੱਕ ਦੇ ਜਾਣੀ ਕਿ ਏਰੀਏ ਨੇ, ਉਹ ਵੀ ਬੰਦੇ ਆ ਕੇ ਉਰੇ ਰਜਿਸਟਰੀ ਕਰਾ ਸਕਦੇ ਨੇ ਤੇ ਸਾਡੇ ਵਾਲੇ ਵੀ ਜਾ ਕੇ ਉੱਥੇ ਕਰਾ ਸਕਦੇ ਨੇ। ਤੇ ਇਹਦੇ 'ਚ ਕਾਰਨ ਕੀ ਹੈ? ਕਿਉਂਕਿ ਉਹਨੇ ਸਾਰਾ ਕੁਝ ਆਨਲਾਈਨ ਹੋ ਚੁੱਕਿਆ। ਆਨਲਾਈਨ ਹੋਣ ਕਰਕੇ ਹੁਣ ਜਿੰਨਾ ਵੀ ਰੈਕੋਰਡ ਹੈ, ਉਹ ਸਾਰੇ ਦਾ ਸਾਰਾ ਰੈਕੋਰਡ ਸਾਡਾ ਇਹਦੇ ਉੱਤੇ ਤੁਸੀਂ ਇੱਧਰੋਂ ਆ ਕੇ ਚੈੱਕ ਕਰਾ ਸਕਦੇ ਹੋ, ਡਿਸਪਲੇ ਤੇ ਹੁੰਦਾ ਆ। ਜਿਵੇਂ ਹੁਣੇ ਤੁਹਾਡੇ ਪੰਜ ਮਿੰਟ ਪਹਿਲਾਂ ਇੱਕ ਮਿੰਟ ਦੇ ਵਿੱਚ ਵਿੱਚ ਫਰਦ ਕੱਢ ਕੇ ਦਿਖਾਈ ਹੈ, ਔਰ ਫਰਦ ਕੱਢਣ ਦੇ ਉੱਤੇ ਦਸ ਪੰਜ ਮਿੰਟ ਵੀ ਜ਼ਿਆਦਾ ਕਹਿੰਦੇ, ਪੰਜ ਮਿੰਟ ਵੀ ਨਹੀਂ ਲੱਗੇ ਔਰ ਨਾ ਕੋਈ ਇੱਕ ਰੁਪਈਏ ਦਾ ਖਰਚਾ ਆਇਆ। ਸੋ ਇਸ ਤਰੀਕੇ ਦੇ ਨਾਲ ਜਾਣੀ ਕਿ ਜੇ ਕੰਮ ਹੋਊਗਾ ਤਾਂ ਪੰਜਾਬ ਸਾਡਾ ਹੈ ਜਿਹੜਾ ਉਹ ਤਰੱਕੀ ਕਰੂਗਾ। ਔਰ ਪੰਜਾਬ ਪਹਿਲਾ ਸੂਬਾ ਬਣਿਆ ਜੀ ਪੂਰੇ ਭਾਰਤ ਦੇ ਵਿੱਚ, ਅਠਾਈ ਸੂਬਿਆਂ ਚੋਂ, ਅੱਠ ਯੂਨੀਅਨ ਟੈਰੀਟਰੀਆਂ ਚੋਂ ਪੰਜਾਬ ਪਹਿਲਾ ਸੂਬਾ ਬਣਿਆ ਜਿੱਥੇ ਇਸ ਤਰੀਕੇ ਦੀ ਫੈਸਿਲਿਟੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ।
ਮੰਤਰੀ ਸਾਹਿਬ,
ਮੰਤਰੀ ਸਾਹਿਬ, ਖੰਨਾ ਵਿੱਚ ਡਰਾਈਵਿੰਗ ਲਾਇਸੈਂਸ ਦੇ ਆਫਿਸ ਨੂੰ ਬਾਰੇ ਕੀ?
ਕੋਈ ਹੋਊ, ਜੇ ਕੋਈ ਦਿੱਕਤ ਹੋਊਗੀ, ਸਾਡੀ ਨੋਟਿਸ 'ਚ ਤੁਸੀਂ ਲਿਆਤੀ, ਮੈਂ ਚੈੱਕ ਕਰਵਾ ਲੈਂਦਾ, ਆਪਾਂ ਇਹਦਾ ਹੱਲ ਕਰ
ਮੰਤਰੀ ਸਾਹਿਬ ਜਿਹੜੀ ਹੈ
ਸਰ, ਕਿੰਨੀ ਜਗ੍ਹਾ ਤੇ ਸ਼ੁਰੂ ਹੋ ਚੁੱਕਿਆ ਹੈ ਜਿਹੜੀ ਈਜ਼ੀ ਆਪਣੇ ਈਜੀ ਉਹ ਹੈ ਰਜਿਸਟਰੀ ਰਜਿਸਟਰੀ
ਕਿਆ ਜੀ। ਇਹ ਆਲ ਪੰਜਾਬ 'ਚ ਸ਼ੁਰੂ ਹੋ ਚੁੱਕਿਆ ਜੀ, ਆਲ ਪੰਜਾਬ ਸ਼ੁਰੂ ਹੋ ਚੁੱਕਿਆ। ਸੋ ਇਹ ਮੇਰਾ ਫਰਜ਼ ਬਣਦਾ ਸੀ ਕਿਉਂਕਿ ਮੇਰੇ ਆਪਣੇ ਹਲਕੇ ਦਾ ਕਾਰਜ ਸੀਗਾ, ਸੋ ਮੈਂ ਅੱਜ ਉਰੇ ਪਹੁੰਚੇ ਹਾਂ। ਸਾਰੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਕਾਨੂੰਗੋ ਸਾਹਿਬ ਸਾਰੇ ਉਰੇ ਖੜੇ ਨੇ। ਸੋ ਅੱਜ ਅਸੀਂ ਇਹਦਾ ਮਤਲਬ ਕਿ ਇੱਕ ਤਰ੍ਹਾਂ ਨਾਲ ਟਰਾਇਲ ਕੀਤਾ, ਟਰਾਇਲ ਕਰਕੇ ਹੁਣ ਇਹ ਜਾਣੀ ਕਿ ਇਹਨੂੰ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ।
ਕੱਲ੍ਹ ਤੋਂ ਸ਼ੁਰੂ ਹੋ ਜੂਗਾ ਜੀ ਹੁਣ ਰਜਿਸਟਰੀਆਂ ਨੇ।
ਮੰਤਰੀ ਸਾਹਿਬ, ਇਹ ਤਾਂ ਇੱਕ ਵੱਡੀ ਰਾਹਤ ਹੈ ਜੀ, ਪਰ ਇੱਕ ਥੋੜ੍ਹਾ ਜਿਹਾ ਰੇੜਕਾ ਵਿੱਚ ਰਹਿ ਗਿਆ ਰੈਵਨਿਊ ਦੇ ਜਿਹੜੇ ਪਿੰਡਾਂ ਦੀਆਂ ਰਜਿਸਟਰੀਆਂ ਨਹੀਂ ਹੁੰਦੀਆਂ, ਬੁਢਲਾਡਾ ਤੋਂ ਐਨਓਸੀ ਲੈਣੀ ਬੜੀ ਔਖੀ ਹੈ। ਕੀ ਲੱਗਦਾ ਕੈਬਨਿਟ ਛੇਤੀ ਫੈਸਲਾ ਲੈਣ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਐਡਾ ਲੰਬਾ ਚੌੜਾ ਇਹਨਾਂ ਨੇ ਗਾਹ ਪਾ ਰੱਖਿਆ ਸੀਗਾ ਤੇ ਮਤਲਬ ਗੰਦ ਕੱਢਣ ਨੂੰ ਜਿਵੇਂ ਆਪਾਂ ਨੂੰ ਟਾਈਮ ਲੱਗਦਾ ਨਾ, ਐਵੇਂ ਸਾਰੀਆਂ ਡਿਪਾਰਟਮੈਂਟਾਂ 'ਚ ਹਰੇਕ ਡਿਪਾਰਟਮੈਂਟ ਇਹੀ ਜਿਹਾ ਇਹਨਾਂ ਨੇ ਗੰਦਲ ਚੌਕਾ ਪਾਇਆ ਹੋਇਆ ਸੀ। ਸਭ ਪੈਸੇ ਖਾਣ ਦੇ ਇਹਨਾਂ ਨੇ ਤਰੀਕੇ ਲੱਭੇ ਹੋਏ ਸੀ, ਸਭ ਇਹਨਾਂ ਨੇ ਇਸ ਤਰ੍ਹਾਂ ਦੇ ਜਾਣ ਬੁੱਝ ਕੇ ਅਸੀਂ ਕੱਲਾ ਕੱਲਾ ਮਸਲਾ ਹੱਲ ਕਰਨ ਲੱਗੇ ਹੋਏ ਹਾਂ। ਔਰ ਆਉਣ ਵਾਲੇ ਸਮੇਂ 'ਚ ਜਿਹੜਾ ਹੋਰ ਵੀ ਕੋਈ ਕੰਮ ਮਾੜੇ ਮੋਟੇ ਜਾਣੀ ਕਿ ਜਿੱਥੇ ਕਿਤੇ ਸਾਨੂੰ ਇਹਨੂੰ ਸਾਨੂੰ ਕੋਈ ਪਰੇਸ਼ਾਨੀ ਦਰਪੇਸ਼ ਆਊਗੀ, ਅਸੀਂ ਉਹਦਾ ਵੀ ਹੱਲ ਨਾਲ ਦੀ ਨਾਲ ਕਰਨਾ।
ਅੱਜ ਖੰਨੇ ਵਿੱਚ ਉਦਘਾਟਨ ਆਪਣੇ ਮੰਤਰੀ ਸਾਹਿਬ ਅ, ਧਰਮਵੀਰ ਸੋਹਨ ਜੀ ਨੇ ਜੋ ਅੱਜ ਈਜ਼ੀ ਰਜਿਸਟਰੀ ਦਾ ਉਦਘਾਟਨ ਕੀਤਾ, ਇਸ ਦੇ ਨਾਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਲੋਕਾਂ ਦੀ ਲੁੱਟ ਹੋਣੋਂ ਬਚ ਜਾਣੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਜਿਸ ਤਰ੍ਹਾਂ ਆਮ ਬੰਦਾ ਇੱਥੇ ਆ ਕੇ ਸਰਲ ਤਰੀਕੇ ਨਾਲ ਰਜਿਸਟਰੀ ਕਰਵਾ ਸਕਦਾ ਹੈ।
ਬਿਲਕੁਲ ਜੀ, ਈਜੀ ਰਜਿਸਟਰੀ ਦਾ ਜਿਹੜਾ ਪੋਰਟਲ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ 'ਚ ਇਹ ਸ਼ੁਰੂ ਕੀਤਾ ਹੈ, ਲੋਕਾਂ ਦੀ ਸਹੂਲਤ ਲਈ ਬਹੁਤ ਵਧੀਆ ਇੱਕ ਉਪਰਾਲਾ ਹੈ, ਸ਼ਲਾਘਾਯੋਗ ਕਦਮ ਹੈ ਮਾਨ ਸਰਕਾਰ ਵੱਲੋਂ। ਔਰ ਤੁਸੀਂ ਦੇਖਦੇ ਹੋ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਨਵੀਨਰ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਦੋਨਾਂ ਦੀ ਜੋੜੀ ਨੇ ਤਹਿਲਕਾ ਮਚਾਇਆ ਹੋਇਆ, ਧੂਮ ਮਚਾਈ ਹੋਈ ਆ। ਅ, ਜਿਵੇਂ ਤੁਸੀਂ ਪਿੱਛੇ ਜੇ ਸਕੀਮ ਲਾਗੂ ਕਰੀ ਆ ਦਸ ਲੱਖ ਰੁਪਈਆ ਸਿ- ਸਿਹਤ ਸਹੂਲਤ ਲਈ, ਤੇ ਬਹੁਤ ਵੱਡਾ ਉਪਰਾਲਾ, ਲੋਕ ਬਹੁਤ ਖੁਸ਼ ਨੇ ਪੰਜਾਬ ਦੇ। ਆ ਜਿਹੜੀ ਈਜੀ ਰਜਿਸਟਰੀ ਵਾਲੀ ਆ, ਪੂਰੇ ਭਾਰਤ ਵਿੱਚੋਂ ਇਹ ਪਹਿਲਾ ਸੂਬਾ ਪੰਜਾਬ, ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ। ਇਹ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਦੀ ਸੋਚ ਨੇ ਜਿਹੜਾ ਇਹ ਈਜੀ ਰਜਿਸਟਰੀ ਵਾਲਾ ਕਰਿਆ, ਇਹਦੇ ਨਾਲ ਆਮ ਲੋਕਾਂ ਨੂੰ ਬਹੁਤ ਸਹੂਲਤ ਮਿਲੂਗੀ।